ਗਲੀਆਂ ਤੇ ਵੇੜੇ ਲੈ ਕੇ ਬੁੱਲਾਂ ਤੇ ਜੂਬਨ ਟਹਿ ਕੇ तितਲੀਆਂ ਤੇ ਭੂਰੇ ਮਹਿ ਕੇ ਬਦਲਿਆ ਜੱਗ ਸਾਰਾ ਸੀ ਦੁਖੀਆਂ ਮਜਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ ਦੁਖੀਆਂ ਦਾ ਦਰਦੀ ਆ ਗਿਆ ਕੋਪੀਖਮシャ ਸਰਦਾ ਲੈ ਕੇ ਚਰਨਾਂ ਦੇ ਉੱਤੇ ਟਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ ਜਬਰ ਨੂ ਰਾਣੇਗਾ Hindu ਤੇ Musalman ਨੂੰ ਇੱਕੋ ਜਿਹਾ ਜਾਣੇਗਾ ਸਾਜੇਗਾ ਪੰਥ ਨਿਹਾਰਾ ਫੌਜੀ ਬਣ ਤੀਰ ਚਲਾਉਂਦੇ ਬਾਲਾਂ ਨੂੰ ਜੰਗ ਸਿਖਾਉਂਦੇ ਜੰਗਲ ਦੇ ਸੁਨੇ ਘਾਉਂਦੇ ਖੰਡਾ ਖੜਕਾਉਣਾ ਹੈ ਸਿੱਖੀ ਦਾ ਝੰਡਾ ਸਾਰੇ ਜਗ ਤੇ ਚਲਾਉਣਾ ਹੈ ਪਾਪਾ ਦਾ ਨਾਸ਼ ਕਰਾਂਗੇ ਤੁਹਾਡਾ ਜੀ ਕਾ ਸੰਤਾਨ ਤੁਹਾਡੀ ਜੀ ਘਰ ਤੇ અમારી ਬੀਬੀ ਕਾ ਤੇ ਅਸ਼ੀਰਵਾਦ ਉਹ ਕਾਕੇ ਨੂੰ ਅਸ਼ੀਰਵਾਦ ਦੇ ਦੋ ਕਾਕੇ ਨੂੰ